ਬਿਕਰਮ ਜੀ ਨਾਲ ਮੁਲਾਕਤ ਕਰਕੇ ਆਇਓ ਕੀ ਕਿਹਾ ਤੁਹਡੇ ਸਾਹਮਣੇ ਸੀ ਇੱਥੇ ਸੀ ਜਦ ਮੈਂ ਇੱਥੇ ਪਹੁੰਚਿਆ ਮੈਮ ਫੇਸ ਇੱਧਰ ਰੱਖੋ ਜੀ ਤੇ ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ ਮੇਰੀ ਗੱਡੀਆਂ ਜਾਣ ਨਹੀਂ ਦੇ ਰਹੇ ਸੀ ਕਿ ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰક્ષાਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪ ਦੇ ਭਰਾ ਨੂੰ ਜਾਨੋਂ ਮਿਲੰਗਾ ਇਹ ਜੇਲ ਮੈਨੂਅਲ ਚ ਵੀ ਲਿਖਿਆ ਹੈਗਾ ਹੱਕ ਹੈਗਾ ਰਾਈਟ ਹੈਗਾ ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ ਹਫਤੇ 'ਚ ਹਰ ਹਫਤੇ ਵੀ ਮਿਲ ਸਕਦੇ ਨੇ ਤਿੰਨ ਚਾਰ ਵਾਰੀ ਵੀ ਮਿਲ ਸਕਦੇ ਨੇ ਲੇਕਿਨ ਸਵਾਮੀ ਨੇ ਤਾਂ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਸੁਪੀਰ ਜੀ ਹੋਣ ਮੈਂ ਹਾਂ ਮੇਰੇ ਪਿਤਾ ਜੀ ਹੋਣ ਭਰਾ ਹੋਣ ਜਿਨੇ ਨੇ ਵੀ ਹੈਗਾ ਹੈ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਸਾਨੂੰ ਸਤਿਮੂ ਬਿਲਕੁਲ ਪੁਰਾ ਜਵਾਬ ਦੇ ਕੇ ਇਨਕਾਰ ਕੀਤਾ ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ ਇਹ ਭਗਵੰਤਬਾਨ ਤੇ ਕੇਸ਼ਰੀਵਾਲ ਦੇ ਇਸ਼ਾਰੇ ਚ ਹੋ ਰਿਹਾ ਕਿਹਦੇ ਇਸ਼ਾਰੇ ਚ ਹੋ ਰਿਹਾ ਹੈ ਕਿਉਂ ਕਿਉਂਕਿ ਰੋਜ਼ ਇਹਨਾਂ ਦੀ ਕਰਤੂਤਾ ਨੂੰ 익ਸਪੋਜ਼ ਕਰਦਾ ਹੈ ਹੋਰ ਵਿਕਰਮ ਦੇ ਇਲਾਵਾ ਬੋਲਦਾ ਕੌਣ ਸੀ ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ ਜਿਹੜਾ ਸ਼ਰਿਆਮ ਲੁੱਟ ਪੰਜਾਬ ਦੀ ਹੋ ਰਹੀ ਹੈ ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ ਵਿਕਰਮ ਕਰਦਾ ਸੀ ਇਦੋਂ ਮੈਡਮ ਸਿੰਘ ਦਾ ਕੰਮ ਜਿਹੜੀ ਮੁਲਾਕਾਤ ਹੋਈ ਤੁਹਾਨੂੰ ਮੈਂ ਇਹਦੀ ਗੱਲ ਹੋਈ ਤਾਂ ਕਿਸ ਤਰ੍ਹਾਂ ਉਹਨਾਂ ਦਾ ਹਾਲਚਲ ਪੁੱਛਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਥੋੜੀ ਕਰ ਪਹਿਲੀ ਵਾਰ ਹੀ ਮਿਲਣ ਦਾ ਮੌਕਾ ਮਿਲਿਆ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕਾਰਨ ਕੀ ਹੈ ਭਾਵੇਂ ਇਹਨਾਂ ਨੂੰ ਜਦਾ ਲੈ ਕੇ ਜਾਂਦੇ ਨੇ ਮੋਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ 'ਚ ਵੀ ਪਰਦੇ ਲਾ ਕੇ ਤੇ ਇੱਕ ਕਰਕੇ ਘਿਚੇ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ ਗੈਂਗਸਟਰ ਜਿਹੜੇ ਖੂਫੀਆਂ ਨੇ ਉਹ ਤਾਂ ਜੇਲਾ ਦੇ ਵਿੱਚੋਂ ਬੈਠ ਕੇ ਇੰਟਰਵਿਊ ਦਿੰਦੇ ਜਿਹੜਾ ਇਹਨਾਂ ਦੇ ਮੰਤਰੀ ਹੈਗੇ ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਨਹੀਂ ਚਲਾ ਰਹੇ ਨੇ ਤੇ ਨਸ਼ਿਆਂ ਦੀ ਗੱਲ ਕਰਦੇ ਨੇ ਪਰਚਾ ਟੀਏ ਦਾ ਕਰਦੇ ਨੇ ਤੇ ਕੱਲ ਜਿਹੜਾ ਫਰੀਦਕੋਟ ਦੇ ਅੱਜ ਦੀ ਖਬਰ ਕੀ ਹੈ ਫਰੀਦਕੋਟ ਤੇ ਐਮਐਲਏ ਦਾ ਪਿਆ ਪਿਆ ਜਿਹਦੇ ਗੱਡੀ ਤੋਂ ਰੈਡ ਹੈਂਡਰਡ 350 ਗ੍ਰਾਮ ਅਸ਼ੇ ਹਿਰੋਇਨ ਦਾ ਫੜਿਆ ਗਿਆ ਤੋਲਣ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ ਗੱਡੀ ਖੁਦ ਚਲਾ ਰਿਆ ਸੀਗਾ ਉਹਦੇ ਉੱਤੇ ਪਰਚਾ ਪੁਲਿਸ ਨੇ ਕੱਲ ਕੈਂਸਲ ਕਰਤਾ ਕਿ ਜੀ ਸਰ ਸਾਇ ਇਸ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਤਾਂ ਜਿਹੜੇ ਇਹਨਾਂ ਦੇ ਐਮ.ਐਲ.ਏ. ਵੇਚ ਰਹੇ ਨੇ ਇਹ ਸਰਕਾਰ ਖੁੱਦ ਵੇਚੀ ਹੈ ਭਗਵੰਤਪਾਤੇ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ 'ਚ ਨਸ਼ਾ ਕਿੱਥੇ ਬੰਦਦਾ ਹੈ ਕੌਣ ਵੇਚਦਾ ਹੈਗਾ ਤੇ ਬੰਦਦਾ ਤਾਂ 4 ਸਾਲ ਤਾਂ ਇਹ ਬੰਦ ਕਿਉਂ ਨਹੀਂ ਕੀਤਾ ਅੱਜ ਬਿਕਰਮ ਨੂੰ ਬੰਦ ਕਰਤਾ ਹੈ ਕਿਹੜਾ ਨਸ਼ਾ ਬੰਦ ਹੋ ਗਿਆ ਕੱਲ੍ਹ ਸਾਰੀ ਇਹ ਕਿ ਬੁਖਲਾਈ ਹੋਈ ਸਰਕਾਰ ਹੈਗੀ ਲੋਕਾਂ ਦਾ ਧਿਆਨ ਭਟਕਾਉਣਾ ਚਾਹਦੀ ਏ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ ਹਰ ਔਰਤ ਦੇ ਨਾਲ ਝੂਠ ਮਾਰਾ ਹਜ਼ਾਰ ਰੁਪਏ ਦਾ ਹਰ ਨੌਜਵਾਨ ਦੇ ਨਾਲ ਧੋਖਾ ਕੀਤਾ ਰੰਗਲਾ ਪੰਜਾਬ 'ਚ ਨੌਕਰੀਆਂ ਵਰੇ ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ ਮੁਆਬਜ਼ਾ ਤਕੀਦ ਹੈ ਨਾ ਐਮਐਸਪੀ ਕੀਤੇ ਨਾ ਉਹਨਾਂ ਦੀ ਜ਼ਮੀਨਾਂ ਹਰ ਪਾਸੇ ਆ ਗਏ ਨੇ ਸੋ ਇਹ ਹਰ ਪੱਖੋਂ ਫੇਲ ਸਰਕਾਰ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਆ ਨਸ਼ੇ ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਖੜ ਕੇ ਅੰਦਰ ਕੀਤਾ ਸੀ ਨਸ਼ੇ ਵਧਦੇਗੇ ਕਿਉਂਕਿ ਖੁਦ ਵੇਚਦੇ ਸੀਗੇ ਅੱਜ ਇਹ ਨਸ਼ੇ ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤਾਂ ਕੇਸ ਕੀ ਡੀਆ ਦਾ ਕੇਸ ਤੇ ਡੀਆ ਦਾ ਕੀ ਅੱਜ ਤਾਈਂ ਚਲਾਨ ਪੇਸ਼ ਨਹੀਂ ਹੁਣ ਨਵਾਂ ਪਰਚਾ ਪਤਾ ਕਹ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦ ਧੱਕੇ ਦੇ ਨਾਲ ਇੱਕ ਲੇਡੀ ਐਮਐਲਏ ਦੇ ਘਰ ਚ ਆ ਗਏ ਅੰਦਰ ਵੜ ਗਏ ਤੇ ਤੁਸੀਂ ਸਾਰਿਆਂ ਦੱਸੋ ਤੁਸੀਂ ਸਾਰੇ ਵਿਕਰਮ ਨੇ ਕਿਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਰਚਾ ਦਿੱਤਾ ਕਿ অবਸਟਰਕਸ਼ਨ ਆਫ ਅਫਸਰ ਨੂੰ ਆਪਣਾ ਕੰਮ ਕਰਨ ਤੋਂ অবਸਟ੍ਰਕ ਕਿਹੜਾ অবਸਟ੍ਰਕ ਕੀਤਾ ਤੁਹਾਡੇ ਅੱਖਾਂ ਦੇ ਸਾਹਮਣੇ ਸੋ ਝੂਠੇ ਪਰਚੇ ਹੋ ਰਹੇ ਨੇ ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜਾ ਇੱਕ ਐਮਐਲਏ ਦੇ ਘਰ 'ਚੇ ਉਹਦੀ ਅਲਮਾਰੀਆਂ 'ਚੋਂ ਜਾ ਕੇ ਫਿਰੋਲਾ ਫਰੂਲੀ ਕਰਕੇ ਉਹਦੇ ਕੱਪੜਿਆਂ ਦੀ ਪਰਸਨਲ ਚੀਜ਼ਾਂ ਇਹ ਕਿਹੜਾ ਕਾਨੂੰਨ ਅਲਾਉ ਕੀਤਾ ਹੈ ਫਸਤੇ ਪਰਚਾ ਇਹਦੇ 'ਚ ਹੋਣਾ ਚਾਹੀਦਾ ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ ਮੈਂ ਤਾਂ ਭਗਵੰਤਬਾਨਾ ਤੈਨੂੰ ਇੰਨਾ ਹੀ ਕਹਿਨੀ ਆਂ ਆਂਦਾ ਰੱਖ ਲੈ ਤੋ ਮਹੀਨਾ ਪਰ ਰੱਖ ਲਿਆ ਹੈਗਾ ਹੁਣ ਕੱਲ ਅਦਾਲਤ ਚ ਤੁਹਾਡੇ ਆਪ ਦੇ ਵਕੀਲ ਨੇ ਕਿ ਅਸੀਂ 6 ਮਹੀਨੇ ਨਹੀਂ ਛੱਡਾਂਗੇ 6 ਮਹੀਨੇ ਤੂੰ ਨਾ ਨਵੇਂ ਪਰਚੇ ਕਰੀ ਚੱਲ ਜਿਸ ਵੰਨ ਬਾਹਰ ਨਿਕਲੂਗਾ ਤੇਰੀ ਖੈਰ ਮੰਡੀ ਦੇ ਮੰਡੇ ਦਵਾਰੋਂ ਸੁਣਵਾਈ ਕਰੂਗਾ ਤੁਹਾਡੇ ਇਹ ਤੁਹਾਨੂੰ ਮੂੰਹ ਲਟਾਉਣ ਦੀ ਜਗ੍ਹਾ ਨਹੀਂ ਹੋਗੀ ਤੇ ਮੈਂ ਆ ਵੀ ਕਹਿ ਸਕਦੀ ਆ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ 4 ਸਾਲ ਨਿਕਲ ਗਏ ਪੂਛੀ ਤੁਹਾਡੀ ਰਹਿ ਰਹੀ ਹੈ ਜਿਹੜੀ ਜਿਤਨਾ ਵਿਕਰਮਜੀਠੇ ਅੰਦਰ ਰਹਿ ਕੇ ਰੱਬ ਦਾ ਨਾਮ ਲਿੱਤਾ ਜੀ ਪਰਮਾਤਮਾ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ ਚ ਰਹੇਗਾ 3 4 5 ਘੰਟੇ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਧਮਕ ਰਿਹਾ ਚੜਦੀ ਕਲਾ ਚ ਹੈ ਮੈਂ ਬੈਂਕ ਨੂੰ ਲੈ ਕੇ ਅੱਜ ਮੈਂ ਉਹਨੂੰ ਰਖੜੀ ਬਣ ਕੇ ਮੈਂ ਉਥੇ ਗੁਰੂ ਸਾਹਿਬ ਦੇ ਵਾਸਤੇ ਗੁਰੂ ਸਾਹਿਬ ਦੇ ਚਰਨਾ ਚ ਉਹਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜਦੀ ਕਲਾ ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲਕੀਆਂ ਨੂੰ ਝੂਠ ਨੂੰ ਧੋਕੇ ਨੂੰ ਹੈ ਬੇਬਾਕੀ ਦੇ ਨਾਲ ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇਖਣਗੇ ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ ਲੇਕਿਨ ਬਦਲਾਖੋਰੀ ਜ਼ਰੂਰ ਨਜ਼ਰ ਆਉਂਦਾ ਤਾਂ ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ 50000 ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ ਕਿਸਾਨਾਂ ਦੀ ਜੱਦੀ ਪੁਸ਼ਤੀ ਜ਼ਾਇਦਾ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਾਲਦੇ ਨੇ ਉਹ ਜ਼ਮੀਨ ਨੂੰ ਕਿਸਾਨਾਂ ਤੋਂ ਮਜ਼ਦੂਰਾ ਤੋਂ ਹੜਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਪ ਭਰਨ ਵਾਸਤੇ 35000 ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੇਵਿੰਗ ਦਾ ਸਕੈਮ ਬਣਾਇਆ ਹੈਗਾ ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ ਇਹ ਤਾਂ ਚਿੰਤਾ ਪਹਿਲੇ ਸੀ ਕਿ 2 ਲੱਖ ਕਰੋੜ ਤੋਂ 4 ਲੱਖ ਕਰੋੜ ਦਾ ਕਰਜ਼ਾ ਝਾੜਤਾ ਤੇ ਅੱਜ ਸਾਡੇ ਪੰਜਾਬ 'ਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ ਲੇਕਿਨ ਹੋਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋ ਕੇ ਪੰਜਾਬ ਦਾ ਭਵਿੱਖ ਕੀ ਅੱਜ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉੱਠੂਗਾ ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਪਰਦਾ ਹੈ 65 ਹਜ਼ਾਰ ਸੋਨੇ ਵਰਗੀ ਜ਼ਮੀਨ ਜੇ ਇਹਨਾਂ ਨੇ ਬਿਲਡਰਾਂ ਨੂੰ ਦੇ ਦਿੱਤੀ ਤਾਂ ਢਿੱਡ ਦਾ ਆਪਣਾ ਢਿੱਡ ਵੀ ਜਾਊਗਾ ਤੇ ਦੇਸ਼ ਦਾ ਵੀ ਢਿੱਡ ਪਰੂ ਦਾ ਕੌਣ ਵਿਜੀਲੈਂਸ ਵੱਲੋਂ ਵੱਡੀ ਚੀਜ਼ ਹੈ ਜਮਾਤ ਨੂੰ ਲੈ ਕੇ ਜਾਂਦਾ ਵਿਜੀਲੈਂਸ ਵੱਲੋਂ ਪਾਰਚਾ ਕੀਤਾ ਵਿਜੀਲੈਂਸ ਵੱਲੋਂ ਮਿਸ ਬਿਹੇਵ ਦਾ ਕਿਸ ਤਰ੍ਹਾਂ ਦੇਖ ਦੋ ਦੂਜਾ ਪਰਚਾ ਕੀਤਾ ਇੱਕ ਪਖਲਾਹਟ ਸਰਕਾਰ ਦੀ ਹੁਣ ਪਰਚੇ ਕੱਲ ਨਸ਼ੇ ਦੀ ਤੇ ਫਿਰ ਪਰਚੇ ਕਿਹੋ ਜਿਹੇ ਇਹਦੇ ਨਾਲ ਸਾਫ ਹੈਗਾ ਕਿ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲ ਰਿਹਾ ਕਿਉਂਕਿ ਹੈ ਹੀ ਨਹੀਂ ਕੁਝ ਤਾਂ ਮਿਲੂਗਾ ਵੀ ਨਹੀਂ ਕੁਝ ਨਹੀਂ ਹਾਂ ਵਿਕਰਮ ਮਜੀਠੀਆ ਵੱਲੋਂ ਅੰਦਰੋਂ ਤੁਹਾਨੂੰ ਦਿੱਤਾ ਵੀ ਪਾਪੜੀ ਵਿਕਰਮ ਮਜੀਠੀਆ ਨੇ ਸਿਰਫ ਆਪਣੇ ਸਮਰਥਕਾਂ ਨੂੰ ਕਿਹਾ ਕਿ ਮੈਂ ਚੜ੍ਹਦੀ ਕਲਾ ਚ ਤੇ ਜਿਸ ਦਿਨ ਮੈਂ ਬਾਹਰ ਆ ਗਿਆ ਭਗਵੰਤ ਮਾਨ ਨੂੰ ਤਾਂ ਉਹ ਉਸ ਦਿਨ ਦੇ ਸੁਪਨੇ ਆਨੇ ਚਾਹੀਦੇ ਨੇ ਕਿਉਂਕਿ ਉਹ ਉਹ ਦੇ ਬੇਨਕਾਬ ਕਰਕੇ ਲੋਕਾਂ ਦੇ ਮੁੱਦੇ ਜਿਹੜੇ ਨੇ ਸੋਚਦਾ ਹੈ ਕਿ ਮੈਂ ਪਰਦਾ ਪਾ ਕੇ ਧਿਆਨ ਭਟਕਾ ਕੇ ਮੈਂ ਆ ਕੁਝ ਕਰ ਲਾਂਗਾ ਆਪਣੀ ਕੁਰਸੀ ਦੇ ਖਾਤਰ ਜਿੰਨੀ ਵੱਡੀ ਬਹੁਮਤ ਦੇ ਨਾਲ ਵਿਸ਼ਵਾਸ ਦੇ ਨਾਲ ਲੋਕਾਂ ਨੇ ਇਹਨੂੰ ਲੈ ਕੇ ਆਏ ਸੀ ਉਹਨਾਂ ਵੱਡਾ ਵਿਸ਼ਵਾਸ ਘਾਟੇ ਨੇ ਲੋਕਾਂ ਨਾਲ ਕੀਤਾ ਹੈ ਚਿੱਕਾ ਕਢਵਾਉਣ ਵਾਲੀ ਕੁਸ਼ਤੀ ਹੈ ਉਹਨਾਂ ਨੇ ਚਿੱਕਾ ਕਢਵਾਉਣ ਵਾਲਾ ਨਿਕਲਣ ਕੇ ਆਈਆਂ ਲੋਕੀ ਘਟਣ ਕੇ ਇਹ ਤੁਸੀਂ ਦੇਖ ਲਓ ਦਿਨ ਦੂਰ ਨਹੀਂ ਜਿਸ ਦਿਨ ਵੋਟਾਂ ਆਣ ਗਿਆ ਨਾ ਇਹ ਝਾੜੂ ਨੂੰ ਜਿਹਨੂੰ ਕੀਤਾ ਇਹ ਝਾੜੂ ਲੋਕੀ ਤਿਆਰ ਬੈਠੇ ਨੇ ਗਿੱਟਾ ਚ ਇਹ ਦੰਦਨਗੇ ਕਿ ਇਹਨਾਂ ਨੂੰ ਪਤਾ ਨਹੀਂ ਲੱਗੋ ਅਸੀਂ ਭੱਜੀਏ ਕਿ ਮੰਡੇ ਮੰਡੇ ਜਮਾਤ ਹੋਏ ਬੰਦੇ ભગવાનਤਮਨ ਹੋਏ ਤੇ ਇਹਨਾਂ ਦੇ 92 ਹੋਣ ਇਹ ਨਜ਼ਰ ਨਹੀਂ ਆਂਦੀ ਪੰਜਾਬਤਮਨ ਲਗਾਤਾਰ ਕਹਿ ਰਹੇ ਨੇ ਮੁੱਛ ਦਾ ਬੜੇ ਗੱਲ ਕਰਦੇ ਨੇ ਦੇਖੋਨ ਪਿੱਤਰਾਂ ਦੀ ਮੁੱਛਾ ਤੋਂ ਡਰਿਆ ਹੋਇਆ ਇੱਕ ਭੈਣ ਦੀ ਇੱਕ ਧਾਕੇ ਦੀ ਰਖਣੀ ਦੇ ਨਾਲ ਡਰਿਆ ਕਿ ਮੈਨੂੰ ਇੱਥੇ ਗੇਟ ਬੰਦ ਕੀਤਾ ਹਾਂ 250 ਬੀਬੀਆਂ ਅੰਦਰ ਗਈਆਂ ਮੈਨੂੰ ਕਹਿੰਦੇ ਰੁਕ ਜਾਓ ਗੱਡੀਆਂ ਰੋਕਤੀਆਂ ਮੈਂ ਕਿਹਾ ਮੈਂ ਵੀ ਇੱਥੇ ਖੜੀ ਹਾਂ ਅੱਜ ਰੋਕ ਕੇ ਦਿਖਾਓ ਅੱਜ ਮੇਰਾ ਹੱਕ ਬੰਦਾ ਹੈ ਸਵਾ ਮਹੀਨਾ ਮੈਂ ਕੁਛ ਬੋਲੀ ਨਹੀਂ ਤੁਹਾਡੇ ਤੋਂ ਮੰਗ ਕਰਦੀ ਰਹੀ ਅੱਜ ਹਰੇਕ ਦਾ ਹੱਕ ਹੈ ਮੈਂ ਵੀ ਖੜੀ ਆ ਖੜੀ ਰਾਵਾਂਗੀ ਇੱਥੇ ਜਦੋਂ ਤਾਈ ਮੈਨੂੰ ਪਰਮਿਸ਼ਨ ਮਿਲਦੀ ਨਹੀਂ ਫੇਰ ਭੱਜ ਕੇ ਗੇਟ ਖੋਲਿਆ ਇਹਨਾਂ ਨੇ ਰਾਤ ਮਿਲਦੀ ਉਮੀਦ ਹੈ ਅਗੇ ਕੋਰਟ ਦੇ ਸੁਣਵਾਈਆ ਸੁਣਵਾਈਆ ਜੀ ਅਗੇ ਪਰਮਾਨ ਤੇ ਲੱਗੀ ਹੋਈ ਹੈ ਉੱਥੇ ਤਾਂ ਇਹਨਾਂ ਦਾ ਵਕੀਲ ਖੁਦ ਬੋਲ ਕੇ ਅਸੀਂ 6 ਮਹੀਨੇ ਬਾਹਰ ਨਹੀਂ ਆਉਂਦੇ ਨਾ ਮਤਲਬ ਇੱਕ ਦੇ ਬਾਅਦ ਇੱਕ ਝੂਠਾ ਪਰਚਾ ਕਰੀ ਜਾਣਾ ਕੱਲ ਹੋਵੇ ਨਿਆਣੇ ਚੇ ਕਰਦਾਨਗੇ ਉਹਦੇ ਘਰ ਵਾਲੀ ਦੇ ਉੱਤੇ ਕਰਦਾਨਗੇ 4 ਹੋਰ ਝੂਠੇ ਦੇ ਉੱਤੇ ਲਾ ਦੇਣਗੇ ਲੇਕਿਨ ਅਦਾਲਤ 'ਚ ਤਾਂ ਸਤਜੀ ਸੱਚ ਦੀ ਜਿੱਤ ਹੁੰਦੀ ਹੈ ਨਾ ਤਾਂ ਹੀ ਤਾਂ ਅੱਜ ਤਾਈ ਚਾਲਛੀਟ ਨਹੀਂ ਪੇਸ਼ ਕਰ ਪਾ ਰਹੇ ਨਸ਼ੇ ਦੀ ਕਰਦੇ ਨੇ ਤੇ ਨਸ਼ੇ ਦਾ ਤਾਂ ਪਰਚਾ ਪੇਸ਼ ਨਹੀਂ ਕਰ ਰਹੇ ਸੋ ਫਿਰ ਫੂਕ ਤਾਂ ਇਹਨਾਂ ਦੀ ਆਪ ਨਿਕਲੀ ਹੋਈ ਹੈ ਕਿ ਕਿੰਨਾ ਝੂਠਾ ਹੈ ਇਹਨਾਂ ਦਾ ਸਾਰਾ ਠੀਕ ਹੈ ਠੀਕ ਹੈ